ਖਾਲਸਾ ਜੀ ਕਿਹੋ ਜਿਹੇ ਸਮੇਂ ਸੀ, ਕਿੰਨੇ ਕਸ਼ਟ ਸਹਾਰੇ ਉਹਨਾਂ ਨੇ, ਕਸ਼ਟ ਵੀ ਕਿਹੋ ਕਿਹੋ ਜਿਹੇ ਸੀ, ਕਾਹਦੇ ਲਈ, ਕਿੰਨਾਂ ਲਈ, ਕਿਉਂ ਕਿਉਂ ਆਪਣਾ ਘਰ ਘਰ ਛੱਡ ਕੇ ਜੰਗਲਾਂ ਬੇਲਿਆਂ ਵਿੱਚ, ਦਰਿਆਵਾਂ ਦੇ ਝੱਲਾਂ ਵਿੱਚ ਰਹਿੰਦੇ ਸੀ। ਦਰਿਆਵਾਂ ਦੇ ਝੱਲਾਂ 'ਚ ਰਹਿਣਾ ਕਿਤੇ ਸੌਖਾ? ਮੋਟਾ ਮੋਟਾ ਮੱਛਰ, ਜੋਕਾਂ, ਪਤਾ ਨਹੀਂ ਕਿੰਨੇ ਕੁ ਤਰ੍ਹਾਂ ਦੇ ਕੀੜੇ ਮਕੌੜੇ ਤੇ ਸੱਪ ਸਪੋਲੀਏ। ਆਖਰ ਕਿੰਨ੍ਹਾਂ ਖਾਤਰ ਉਹਨਾਂ ਨੇ ਐਡੇ ਕਸ਼ਟ ਸਹਾਰੇ? ਉਹ ਵੀ ਤਾਂ ਬਾਕੀ ਹਿੰਦੁਸਤਾਨ ਵਾਂਗ ਚੁੱਪ ਕਰਕੇ ਬਹਿ ਸਕਦੇ ਸੀ, ਚੈਨ ਨਾਲ ਆਪਣੀ ਜ਼ਿੰਦਗੀ ਜੀ ਸਕਦੇ ਸੀ, ਆਪਣੀ ਨੀਂਦੇ ਸੌਂਦੇ, ਆਪਣੀ ਉੱਠਦੇ। ਇਹ ਥੋੜ੍ਹੀ ਕਿ ਉਹਨਾਂ ਕੋਲ ਹੋਰ ਚਾਰਾ ਹੀ ਕੋਈ ਨਹੀਂ ਸੀ ਜਾਂ ਰਾਹ ਨਹੀਂ ਸੀ ਹੈਗਾ। ਉਹ ਆਰਾਮ ਨਾਲ, ਸੁੱਖ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਦੇ ਸੀ, ਪਰ ਉਹ ਬਹੁਤ ਸਿਆਣੇ ਸੀ। ਉਹਨਾਂ ਨੂੰ ਇਸ ਗੱਲ ਦਾ ਪਤਾ ਸੀ, ਗਿਆਨ ਸੀ ਕਿ ਅੱਜ ਦੀ ਘੜੀ ਸਾਡੇ ਵੱਲੋਂ ਹੰਢਾਏ ਗਏ ਸੁੱਖ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਗਲ ਦਾ ਫਾਹਾ ਬਣਨਗੇ ਤੇ ਉਹ ਲੁੱਚ ਲੁੱਚ ਕੇ ਮਰਨਗੀਆਂ। ਜੇ ਅੱਜ ਅਸੀਂ ਚੈਨ ਨਾਲ ਬਹਿ ਗਏ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜੋਗਾ ਕੁਝ ਨਹੀਂ ਬਚਣਾ, ਨਾ ਜ਼ਮੀਨ ਨਾ ਪਾਣੀ। ਉਹ ਸਾਡੇ ਲਈ ਲੜੇ, ਸਾਡੇ ਹੱਕ ਹਕੂਕ ਲਈ ਲੜੇ, ਅਸੀਂ ਸੁੱਖ ਦੀ ਜ਼ਿੰਦਗੀ ਬਤੀਤ ਕਰੀਏ ਤਾਂ ਲੜੇ, ਸਾਡੀਆਂ ਜ਼ਮੀਨਾਂ ਸਾਡੇ ਕੋਲ ਰਹਿਣ ਤਾਂ ਲੜੇ, ਸਾਡੇ ਪਾਣੀ ਤੇ ਕੋਈ ਬੇਗਾਨਾ ਕਬਜ਼ਾ ਨਾ ਕਰ ਲਵੇ ਤਾਂ ਲੜੇ। ਭੁੱਖਾਂ ਕੱਟੀਆਂ, ਤ੍ਰੇਹਾਂ ਸਹੀਆਂ, ਘਰ ਘਰ ਛੱਡ ਕੇ ਪਹਾੜਾਂ ਦੀਆਂ ਕੁੰਦਰਾਂ ਵਿੱਚ, ਜੰਗਲਾਂ ਬੇਲਿਆਂ ਵਿੱਚ, ਦਰਿਆਵਾਂ ਦੇ ਝੱਲਾਂ ਵਿੱਚ ਆਪਣਾ ਜੀਵਨ ਬਸਰ ਕੀਤਾ। ਪਰ ਅਸੀਂ ਕੀ ਕੀਤਾ? ਅਸੀਂ ਆਪਣੇ ਇਹਨਾਂ ਪੁਰਖਿਆਂ ਦੀ ਧਰਤੀ ਛੱਡ ਕੇ ਧੜਾ ਧੜ ਬਾਹਰ ਤੁਰੇ ਜਾਂਦੇ ਹਾਂ। ਆਪਣੇ ਇਹਨਾਂ ਪੁਰਖਿਆਂ ਦਾ ਸੱਭਿਆਚਾਰ, ਇਹਨਾਂ ਦੀ ਬੋਲੀ, ਇਹਨਾਂ ਦਾ ਵਿਰਸਾ, ਇਹਨਾਂ ਦੀ ਵਿਰਾਸਤ ਸਭ ਕੁਝ ਛੱਡ ਛਡਾ ਕੇ ਪੱਛਮੀ ਸੱਭਿਆਚਾਰ ਨੂੰ ਘੁੱਟ-ਘੁੱਟ ਜੱਫੀਆਂ ਪਾ ਰਹੇ ਹਾਂ। ਬਾਹਰ ਵਾਲਿਓ, ਮੇਰੀ ਇੰਨੀ ਗੱਲ ਚੇਤਾ ਰੱਖਿਓ, ਜੇ ਤੁਸੀਂ ਕੋਈ ਓੜ ਪੋੜ ਨਾ ਕੀਤਾ ਤਾਂ ਤੁਹਾਡੀ ਆਉਣ ਵਾਲੀ ਤੀਜੀ ਪੀੜ੍ਹੀ ਤੁਹਾਡਾ ਸਭ ਕੁਝ ਵੇਚ ਵੱਟ ਕੇ ਪੰਜਾਬ ਵਿੱਚੋਂ ਸਦਾ ਲਈ ਤੁਹਾਡਾ ਨਾਮੋ ਨਿਸ਼ਾਨ ਮਿਟਾ ਦੇਵੇਗੀ। ਬਹੁਤਾਤ ਵਿੱਚ ਇੱਦਾਂ ਹੋ ਰਿਹਾ ਤੇ ਅੱਗੇ ਹੋਰ ਵੀ ਤੇਜ਼ ਹੁੰਦਾ ਜਾ ਰਿਹਾ। ਜੇ ਪੰਜਾਬ ਹੀ ਤੁਹਾਡਾ ਨਾ ਰਿਹਾ ਤਾਂ ਦੁਨੀਆ ਵਿੱਚ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਤੁਹਾਡੀ ਬਾਤ ਕਿਸੇ ਨੇ ਨਹੀਂ ਪੁੱਛਣੀ। ਇੱਥੋਂ ਤੱਕ ਕਿ ਤੁਹਾਡੀ ਚੀਕ ਪੁਕਾਰ ਨੇ ਵੀ ਕੋਈ ਅਰਥ ਨਹੀਂ ਰਖਾਉਣਾ, ਭਾਵੇਂ ਉਹ ਯੂ ਐਨ ਓ ਹੋਵੇ, ਅਮਰੀਕਾ ਹੋਵੇ ਜਾਂ ਕੈਨੇਡਾ। ਸੋਚੋ, ਵਿਚਾਰੋ, ਸਖਤ ਫੈਸਲੇ ਲਓ। ਮੈਂ ਨਹੀਂ ਕਹਿੰਦੀ ਕਿ ਤੁਸੀਂ ਬਾਹਰ ਨਾ ਜਾਓ, ਜਾਓ, ਪਰ ਪਰਿਵਾਰ ਇੱਧਰ ਰੱਖੋ, ਪੈਸੇ ਕਮਾਓ, ਕਮਾ ਕੇ ਇੱਧਰ ਘੱਲੋ। ਇਹ ਮੇਰਾ ਨਿੱਜੀ ਵਿਚਾਰ ਆ, ਸਹਿਮਤ ਹੋਣਾ ਨਾ ਹੋਣਾ ਤੁਹਾਡੇ ਤੇ ਨਿਰਭਰ ਆ। ਵੈਸੇ ਵੀ ਇੱਧਰ ਵੀ ਰਿਜ਼ਕ ਦੀ ਕੋਈ ਘਾਟ ਨਹੀਂ। ਜੇ ਦੂਜੀਆਂ ਕੌਮਾਂ ਵਾਲੇ ਇੱਥੇ ਆ ਕੇ ਸਿਫਰ ਤੋਂ ਸ਼ੁਰੂ ਹੋ ਕੇ ਮਹਿਲ ਮੁਨਾਰੇ ਛੱਤ ਸਕਦੇ ਆ, ਸਾਨੂੰ ਕੀ ਹੋਇਆ? ਅਸੀਂ ਇੱਕ ਇਹੋ ਜਿਹੀ ਸੰਗ ਸ਼ਰਮ ਪਾਲ ਬੈਠੇ ਜਿਹਨੇ ਸਾਨੂੰ ਘਰੋਂ ਬੇਘਰ ਤਾਂ ਕੀਤਾ ਹੀ ਕੀਤਾ, ਨਾਲ ਸਾਡੀ ਹੋਂਦ ਲਈ ਵੀ ਐਡਾ ਵੱਡਾ ਖਤਰਾ ਬਣ ਬੈਠੀ।
ਕੁਛ ਵੀ ਕਰੋ, ਇਸ ਧਰਤੀ ਤੋਂ ਆਪਣਾ ਦਾਅਵਾ ਨਾ ਛੱਡੋ। ਸਾਡੇ ਪੁਰਖਿਆਂ ਨੇ ਸਾਢੇ ਤਿੰਨ ਲੱਖ ਮੁਰੱਬਾ ਮੀਲ ਦਾ ਇਲਾਕਾ ਸਾਡੇ ਲਈ ਮੱਲਿਆ ਸੀ, ਜਿਹਦੇ ਵਿੱਚੋਂ ਅੱਜ ਸਿਰਫ ਢਾਈ ਸੌ ਕਿਲੋਮੀਟਰ ਸਾਡੇ ਕੋਲ ਆ। ਉਹਦੇ ਵਿੱਚ ਵੀ ਪਾਣੀ ਤੇ ਬਗਾਨਿਆਂ ਦਾ ਕਬਜ਼ਾ। ਸੋਚੋ, ਵਿਚਾਰੋ, ਅੰਤਰਰਾਸ਼ਟਰੀ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੁਛ ਸਾਰਥਕ ਕਦਮ ਪੁੱਟੋ, ਜਿਹਦੇ ਨਾਲ ਸਾਡੀ ਹੋਂਦ ਦਾ ਖਤਰਾ ਟਲ ਜਾਵੇ।